ਕਿੱਥੇ ਜਾਣਾ? ਉਹ ਤੁਸੀਂ ਤਾਂ ਫੇਰ ਵੀ ਨੇੜੇ ਫਿਰਦੇ, ਅਸੀਂ ਰੱਬ ਦੀਆਂ ਜਨਾਂ 'ਚ ਜਾਣਾ ਹੈ। ਹਾਂ, ਕੋਈ ਗੱਲ ਨਹੀਂ ਵੀ ਜਿਹਨੇ ਜਦੋਂ ਜਾਣਾ ਹੈ, ਜਿਹਦੇ ਕਰਮਾਂ 'ਚ, ਜੇ ਜਿੱਤ ਕੇ ਜਾਣਾ ਫਿਰ ਬਾਈ ਕੋਈ ਨਾ ਕਰਾ ਦਿੰਦੇ ਆ ਯਾਰ, ਹੁਣ ਘੇਰਨਾ ਥੋੜੀ ਹੈ ਮੈਨੂੰ। ਹਾਂ, ਕੋਈ ਗੱਲ ਨਹੀਂ ਭਾਜੀ, ਧੱਕਾ ਨਹੀਂ ਭਾਜੀ, ਮੈਂ ਕਹਿ ਦੋ ਕਮੇਟੀ ਵਾਲਿਆਂ ਨੂੰ, ਆਪਾਂ ਕਰਵਾ ਦੇਣਾ, ਕੋਈ ਗੱਲ ਨਹੀਂ। ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਬਾਈ, ਮਾਰ ਨਾਭਾ ਤੇ ਰੋਗਲੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਬਾਈ ਗੁਰਮਾ ਵਾਲੇ ਮੁੰਡੇ ਕਿਹੜੇ ਪਾਸੇ ਆ, ਗੁਰਮਾ ਵਾਲੇ? ਹਾਂ, ਮੁੰਡੇ ਨੇ ਹੱਥ ਖੜਾ ਕਰ ਦਿੱਤਾ ਵੀ ਮੰਡੀ ਵਾਲੇ ਪਾਸੇ ਹੈ। ਔਰ ਦੂਜੇ ਪਾਸੇ ਟੀਮ ਕਹਿੰਦੇ ਇਹ ਬਨਭੌਰੇ ਦੀ ਚਲੀ ਗਈ ਹੈ। ਮੈਚ ਬਾਹਲੇ ਚੋਟੀ ਦੇ, ਇੱਥੇ ਆ ਕੇ ਨਾ ਹੁਣ ਤੰਗ ਜੇ ਕਰੋ। ਬੇਨਤੀ ਹੈ ਵੀਰ ਜੀ, ਮਾਰ ਨਾਭਾ ਤੇ ਰੋਗਲੇ ਪਿੰਡ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਮਾਰ ਨਾਭਾ ਤੇ ਰੋਗਲਾ। ਭਾਈ ਜੀ, ਮਾਰ ਨਾਭਾ ਤੇ ਰੋਗਲਾ। ਹੁਣ ਇਕੱਠ ਵੇਖੋ ਕਿੰਨਾ ਘਟ ਗਿਆ, ਕਿੰਨਾ ਇਕੱਠ ਸੀ। ਉਹ ਕਿਉਂ ਘਟਿਆ? ਆ ਪਲੇਅਰਾਂ ਕਰਕੇ। ਜਿਹੜੀ ਟੀਮ ਦਾ ਮੈਚ ਆ, ਉਹ ਪਲੇਅਰ ਖੇਡਣ, ਮੇਰੀ ਬੇਨਤੀ ਹੈ। ਹੁਣ ਪਤਾ ਉਹਨਾਂ ਨੂੰ ਰੌਲਾ ਰੱਪਾ ਪੈ ਰਿਹਾ ਹੈ।
ਹੈਲੋ, ਆ ਬਾਈ ਜਿਹੜਾ ਇੱਧਰ ਸਟੇਜ ਦੇ ਉੱਪਰ ਮਾਈਕ ਆ, ਸਾਡਾ ਬਾਜ ਬਾਈ ਕਿੱਥੇ ਆ? ਉਹ ਆ ਕੇ ਸਾਹਮਣੇ ਜੀ। ਹਾਂਜੀ ਸ਼ੀਰੇ ਬਾਈ।
ਬਾਈ ਮੇਰੀ ਬੇਨਤੀ ਹੈ, ਮਨੀਕੁੰਡ ਜੀ, ਦੋ ਮਾਈਕ ਰੱਖ ਲਓ, ਤੀਜੇ ਮਾਈਕ 'ਤੇ ਤਾਂ ਗੱਲ ਜੀ ਨਹੀਂ ਬਣਦੀ ਫਿਰ। ਹਾਂ।
ਉਹੀ ਬੰਦ ਕਰਨਾ ਜੀ।
ਲਓ ਸਾਹਮਣੇ ਪੈਂਦੀ ਰੇਡ। ਆਹ ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਓਏ ਥੱਬੇ ਥੱਬੇ ਦੇ ਪੱਟ ਹੈ, ਜਦੋਂ ਮੁੰਡਾ ਪਲਾਂਘਾਂ ਪੁੱਟਦਾ ਹੈ, ਸ਼ੇਰਪੁਰ ਦੇ ਵਿੱਚ ਪਤਾ ਚੱਲਦਾ ਹੈ ਵੀ ਚੀਕੂ ਹੋਣਾਂ ਦਾ ਮੇਲਾ ਚੱਲਦਾ ਹੈ। ਓਏ ਬੜਿਆਂ ਨੇ ਰਾਹ ਦੇ ਵਿੱਚ ਰੋੜੇ ਸਿੱਟੇ, ਬੜਿਆਂ ਨੇ ਲੱਤਾਂ ਖਿੱਚੀਆਂ, ਪਰ ਮੁੰਡਿਆਂ ਨੇ ਕਹਿੰਦੇ ਹਿੰਡਾਂ ਭੰਨੀਆਂ। ਆਹ ਮੁੰਡਿਆਂ ਨੇ ਕਹਿੰਦੇ ਹਿੰਡਾਂ ਭੰਨੀਆਂ। ਪਰ ਪੈਂਦੀ ਰੇਡ, ਆਹ ਟੱਕਰ ਹਿਮਾਲਿਆ ਪੰਪ ਦੇ ਨਾਲ ਹੰਦਿਆਂ ਦੇ ਦਰਮਿਆਨ। ਹਰ ਸਬੜੇ ਨੰਬਰ ਕਹਿੰਦੇ ਧਾਵੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ।
ਜੱਗੀ ਜਨੇਰ ਬਾਈ, ਜੱਗੀ ਬਾਈ, ਇੱਧਰ ਆਈਂ, ਸਟੇਜ ਤੇ ਉੱਪਰ ਆਈਂ। ਹਾਂਜੀ ਬਾਈ। ਆਹ ਕਰਾ ਕੇ ਸੀਰੇ ਇਹਨਾਂ ਦਾ ਕਰਾ ਦੀਂ ਯਾਰ ਫਾਈਨਲ 48 ਵਾਲਿਆਂ ਦਾ।
ਠੀਕ ਆ ਬਾਈ ਜੀ।
ਕਰਾ ਦੀਂ ਵੀਰ ਬਣ ਕੇ।
ਬਸ ਕੋਈ ਗੱਲ ਨਹੀਂ ਬਾਈ, ਲਾਸਟ ਮੈਚ ਆ ਤੁਹਾਡਾ, ਦੂਆ ਮੈਚ ਕਰਾ, ਇੱਕ ਮੈਚ ਹੋ ਜਾਂਦੇ ਬਸ।
ਹਾਂ।
ਜੰਡਿਆਲੀ ਕਾਫੀ ਦੂਰ ਹੈ।
ਵਾਰਮ ਅਪ ਹੋ ਜਾਓ, ਕਿਹਦੇ ਨਾਲ ਮੈਚ ਆ? ਰਾਜਪੁਰਾ।
ਤਾਂ ਗੱਲ ਵੱਖਰੀ ਹੈ।
ਜੰਡਿਆਲੀ ਤੇ ਰਜਾਪੁਰ, ਜੰਡਿਆਲੀ ਤੇ ਰਜਾਪੁਰ। ਲੈ ਵੀ ਭਾਜੀ, ਹੁਣ ਜ਼ਿਆਦਾ ਟਾਈਮ ਨਾ ਲਾਇਓ। ਆਹ ਸਾਹਮਣੇ ਉਮਰ ਨਿੱਕੀ ਆ ਮੇਰੇ ਵੀਰੋ। ਆਹ ਸਾਹਮਣੇ ਨੌਜਵਾਨ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ। ਕਬੱਡੀ ਪਿਆਰੀ ਹੈ, ਚਾਰ ਹੈ, ਚਾਰੇ ਦੇ ਚਾਰੇ ਤਿਆਰ ਬਰ ਤਿਆਰ ਹੈ। ਓਏ ਮੁੰਡਿਓ, ਫੜੋ ਤਿਆਰੀ, ਏਦਾਂ ਗੱਲ ਨਹੀਂ ਬਣਨੀ। ਓਏ ਗੱਲ ਬਣਾਉਣੀ ਪੈਂਦੀ ਹੈ, ਏਦਾਂ ਗੱਲ ਨਹੀਂ ਬਣਦੀ, ਗੱਲ ਬਣਾਉਣੀ ਪੈਂਦੀ ਹੈ। ਵੀ ਹੋਵੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਦੋਸਤੋ, ਗੱਲ ਬਣੇ, ਗੱਲ ਬਣੇ ਤਾਂ ਦੋਸਤੋ।
ਬਾਈ, ਦੋ ਮੈਚ ਹੋਣਗੇ, ਬਾਕੀ ਟੀਮਾਂ ਬਾਈ ਚ ਰੱਖ ਕੇ ਅਸੀਂ ਟਾਈਆਂ ਪਾਉਣ ਲੱਗੇ ਆਂ ਵੀਰੇ। ਤੇ ਜਿਹੜਾ ਚੌਥਾ ਰਾਊਂਡ, ਹਾਂਜੀ ਸੀਰੇ ਬਾਈ, ਮਾਫੀ ਚਾਹੁੰਦੇ ਆ ਵੀਰੇ, ਇੱਧਰ ਫਿਰ ਆਪਣਾ ਮੈਚ ਜਿਹੜਾ ਜਮਾਂ ਹੀ ਗਰਾਊਂਡ ਖੜ ਜੂ। ਬਾਈ ਬੋਲਦੇ ਆ ਵੀਰੇ, ਆਹ ਦੇ ਪਾਈ ਜਾਂਦੇ ਆ।
ਪਾ ਦੇ,
ਸਾਰੇ ਪਾ ਦੇ। ਬੋਲੂ, ਇਹ ਚੌਥਾ ਰਾਊਂਡ ਪਾਉਣ ਲੱਗਿਆ ਮੈਂ।
ਤੁਸੀਂ ਵੀਰੇ ਫਿਕਰ ਨਾ ਕਰੋ, ਸਾਰੇ ਮੈਚ ਸਾਡੇ ਵੀਰ
ਤੁਹਾਡੇ ਨੂੰ ਵੱਧ ਫਿਕਰ ਆ ਵੀ ਛੇਤੀ ਨਿਬੇੜੀਏ। ਠੀਕ ਹੈ ਵੀਰ ਬਣ ਕੇ।
ਕਿਉਂਕਿ ਆਹ ਜਿੰਨੀ ਰੱਬ ਰੂਪੀ ਸੰਗਤ ਬੈਠੀ ਹੈ।
ਪਾ ਦੇ ਬਾਈ, ਕੋਈ ਗੱਲ ਨਹੀਂ, ਆਪਣੇ ਕਿਹੜਾ ਮਾਸੀ ਦਾ ਮੁੰਡਾ।
ਬਾਈ ਮਨੀ, ਤੁਸੀਂ ਇੱਕ ਮਾਈਕ ਆ ਸਟੇਜ ਤੇ ਭਰਾ ਬਣਦੇ ਆ। ਹਾਂ, ਇੱਕ ਮਾਈਕ ਤੇ ਹੈਂਡਲ ਕਰ ਲਓ।
ਕਮਾਲ ਸੱਟ।
ਹੁਣ ਕਮੈਂਟਾਂ ਦੇ ਵਿੱਚ ਮੈਂ ਤੈਨੂੰ ਕੀ ਦੱਸਾਂ, ਆਪ ਹੀ ਖੋਲ ਕੇ ਵੇਖ ਲਓ। ਹਾਂ, ਲਓ ਸਾਹਮਣੇ ਨੌਜਵਾਨ ਆਰਤੀ ਨੂੰ ਕਹਿਣਾ ਅਗਲੇ ਸਾਲ ਵੀ 1 ਤਰੀਕ ਨੂੰ ਰੌਣਕਾਂ ਲੱਗਣੀਆਂ, ਪਰ ਲੱਗਣੀਆਂ 2025 ਦੇ ਵਿੱਚ। ਆਹ ਕੁਝ ਵੱਖਰਾ ਕਰਕੇ ਵਿਖਾਵਾਂਗੇ। ਆਹ ਪੈਂਦੀ ਰੇਡ, ਆਹ ਸਾਹਮਣੇ ਖਿੱਚਣਾ, ਖਿੱਚਣਾ ਨੌਜਵਾਨ, ਖਿੱਚਣਾ, ਆਹ ਖਿੱਚਣਾ, ਪਰ ਬਗਾਨੇ ਖਿੱਚਣ ਕਿੱਥੇ ਦਿੰਦੇ ਐ, ਆਹ ਬਗਾਨੇ ਲੀਹ ਟੱਪਣ ਕਿੱਥੇ ਦਿੰਦੇ ਐ। 1 ਸਤੰਬਰ ਕਹਿੰਦੇ ਅਗਲੇ ਸਾਲ ਸ਼ੇਰਪੁਰ ਦੇ 2025 ਦੇ ਮੇਲੇ ਦੀ ਹੋਣੀ ਹੈ, 2025 ਦੇ ਮੇਲੇ ਦੀ ਹੋਣੀ ਹੈ। ਆਹ ਵੱਡੀ ਰੌਣਕਾਂ ਲੱਗਣਗੀਆਂ ਮੇਰੇ ਵੀਰੋ। ਸਾਡਾ ਗੋਪੀ ਧਾਮੀ ਖੇੜੀ ਬਹੁਤ ਵੱਡਾ ਯੋਗਦਾਨ ਕਹਿੰਦੇ ਆਹ ਵੀਰ ਮੋਢੇ ਨਾਲ ਮੋਢਾ ਜੋੜ ਕੇ ਖੜੇ ਐ, ਪਰ ਪੈਂਦੀ ਰੇਡ, ਉਹ ਟੱਕਰ ਬਰਾਬਰ ਦੀ, ਹੰਦਿਆਂ ਦੇ ਲਾ ਕੇ, ਬੱਲੇ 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 ਬੱਲੇ, ਹੋ ਗਿਆ ਖੜਕਾ ਦੜਕਾ। ਉਹ ਮੈਚ ਵੇਖੇ ਆ, ਪਰ ਏਦਾਂ ਦੇ ਬਹੁਤ ਘੱਟ ਵੇਖੇ ਆ, ਮੈਚ ਵੇਖੇ ਆ, ਪਰ ਏਦਾਂ ਦੇ ਬਹੁਤ ਘੱਟ ਵੇਖੇ ਆ। ਆਹ ਸਾਹਮਣੇ ਮੁੰਡਿਆਂ ਨੇ ਉਹ ਬੱਸ ਕਰਾ ਕੇ ਛੱਡੀ ਐ। ਉਹ ਕਬੱਡੀ 'ਚ ਬੱਸ ਕਰਾਉਣੀ ਪੈਂਦੀ ਐ, ਦੁਨੀਆ ਫੇਰ ਸਲਾਮਾਂ ਕਰਦੀ ਐ, ਆਹ ਦੁਨੀਆ ਫੇਰ ਸਲਾਮਾਂ ਕਰਦੀ ਐ।
ਬਾਈ ਮਾਫੀ ਚਾਹੁੰਦੇ ਆ ਬਾਈ, ਦੋ ਮੈਚ ਹੋਣਗੇ, ਬਾਕੀ ਬਾਈ ਚ ਨੇ। ਸੇਖਾ ਕਲਾਂ ਤੇ ਆਨੰਦਪੁਰ ਸਾਹਨੇਵਾਲ ਦਾ ਮੈਚ ਬਾਈ, ਇਹਦੋਂ ਅਗਲਾ ਖੇਡਿਆ ਜਾਣਾ।
ਮਾਰ ਨਾ ਬਾਬੇ ਰੋਲਾ ਬਾਈ।
ਇਧਰੋਂ ਜਿਹੜੀ ਕਾਲਾ ਬੋਲਾ ਇਹਨਾਂ ਚੋਂ।
ਬਨਬੋਰਾ ਜਿੱਤ ਗਈ।